ਵਾਲਾ ਮਤਾ ਜਿਹੜਾ ਹੈ, ਉਹ ਕਿਤਾਬਾਂ ਵਿੱਚ ਵੀ ਬਹੁਤੇ ਤੌਰ ਤੇ ਨਹੀਂ ਮਿਲਦਾ। ਜੇ ਕੋਈ ਡਾਕੂਮੈਂਟਡ ਕਿਤਾਬ ਹੋਏਗੀ, ਜਿਵੇਂ ਪਿੱਛੇ ਜਿਹੇ ਅੱਜ ਕੱਲ੍ਹ ਮੈਂ ਪੜ੍ਹ ਰਿਹਾ, ਪਿੱਛੇ ਜਿਹੇ ਇੱਕ 102 ਸਾਲ ਦੇ ਡਾਕੂਮੈਂਟਸ ਦੀ ਇੱਕ ਕਿਤਾਬ ਸਰਦਾਰ ਜਗਤਾਰ ਸਿੰਘ ਜਰਨਲਿਸਟ ਨੇ ਲਿਖੀ ਹੈ। ਉਹ 102 ਸਾਲ ਦੇ ਜੋ ਜੋ ਗੱਲਾਂ ਵਾਪਰੀਆਂ, ਉਹਨਾਂ ਸਾਰਿਆਂ ਦਾ ਡਾਕੂਮੈਂਟਡ ਹਵਾਲਾ ਦਿੰਦੀ ਆ ਕਿਤਾਬ। ਉਹੋ ਜਿਹੀਆਂ ਕਿਤਾਬਾਂ 'ਚ ਸ਼ਾਇਦ ਹੋਵੇ, ਪਰ ਆਮ ਤੌਰ ਤੇ, ਪਰ ਮੈਂ ਬਹੁਤ ਮਤਲਬ ਕਿ ਸ਼ੁਕਰਗੁਜ਼ਾਰ ਵੀ ਹਾਂ ਕਿ ਸਰਦਾਰ ਮਨਦੀਪ ਸਿੰਘ ਨੇ ਮਿਹਨਤ ਕਰਕੇ ਉਸ ਅਨੰਦਪੁਰ ਦੇ ਮਤੇ ਦੀ ਕਾਪੀ ਹਰ ਇੱਕ ਦੇ ਹੱਥ ਵਿੱਚ ਫੜਾਉਣ ਦੀ ਮੁਹਿੰਮ ਆਰੰਭ ਕੀਤੀ ਹੈ, ਜਿਹੜਾ ਮਤਾ ਸਿੱਖਾਂ ਦੀ ਭਾਵਨਾ ਨੂੰ 1972 ਦੇ ਵਿੱਚ ਸਿੱਧੇ ਤੌਰ ਤੇ ਪ੍ਰਗਟ ਕਰਦਾ ਹੈ ਕਿ ਜੇ ਅਸੀਂ ਇਸ ਮੁਲਕ 'ਚ ਰਹਿਣਾ ਹੈ, ਤਾਂ ਘੱਟੋ ਘੱਟ 1972 ਦੇ ਵਿੱਚ ਜਿਹੜਾ ਮਤਾ ਲਿਖਿਆ ਗਿਆ ਸੀ, ਇਹਦੀਆਂ ਸ਼ਰਤਾਂ ਪੂਰੀਆਂ ਕਰੋਗੇ ਤਾਂ ਅਸੀਂ ਰਹਾਂਗੇ, ਨਹੀਂ ਤਾਂ ਸਾਡੇ ਨਾਲ 47 ਵਿੱਚ ਜੋ ਵਿਸ਼ਵਾਸਘਾਤ ਹੋਇਆ ਹੈ, ਅਸੀਂ ਉਹਦੀ ਲੜਾਈ ਵੱਡੀ ਕਰਾਂਗੇ। ਸੋ ਇਹ ਬਹੁਤ ਜ਼ਰੂਰੀ ਹੈ ਕਿ ਅਨੰਦਪੁਰ ਦੇ ਮਤੇ ਨੂੰ ਅੰਡਰਸਟੈਂਡ ਵੀ ਕਰੀਏ ਤੇ ਉਹਦੇ ਤੇ ਜਿਹੜਾ ਵੀ ਬੰਦਾ ਪਹਿਰਾ ਦਿੰਦਾ ਹੈ, ਹੁਣ ਮੈਨੂੰ ਤਾਂ ਮਨਦੀਪ ਸਿੰਘ ਦੇ ਸਿਰ ਹੈ, ਪਰ ਜੇ ਕੱਲ੍ਹ ਕੋਈ ਹੋਰ ਵੀ ਪਹਿਰਾ ਦਿੰਦਾ ਹੈ, ਸੱਚੇ ਦਿਲੋਂ ਕਹਿੰਦਾ ਕਿ ਮੈਂ ਅਨੰਦਪੁਰ ਦੇ ਮਤੇ ਤੇ ਆਪਣੀ ਨਿਰਣਾਇਕ ਲੜਾਈ ਲੜੂੰਗਾ। ਮਸਕੀਨ ਇੱਕ ਵਾਰ ਉਹ ਕਥਾ ਕਰਦੇ, ਤੁਸੀਂ ਵੀ ਸੁਣਿਆ ਹੋਊਗਾ, ਅੱਜ ਵੀ ਉਹਨਾਂ ਦੀ ਹੈਗੀ ਹੈ, YouTube ਤੇ ਦੇਖੀ ਜਾ ਸਕਦੀ ਹੈ ਇਹ ਗੱਲ। ਉਹ ਕਹਿੰਦੇ ਵੀ ਮੈਂ ਬਹੁਤ ਸਾਲ ਪਹਿਲਾਂ ਜਪਜੀ ਸਾਹਿਬ ਦੀ ਵਿਆਖਿਆ ਲਿਖਣੀ ਸ਼ੁਰੂ ਕੀਤੀ। ਮੇਰੇ ਕੁਝ ਸਾਥੀਆਂ ਨੂੰ ਪਤਾ ਸੀ ਕਿ ਮੈਂ ਜਪਜੀ ਸਾਹਿਬ ਦੀ ਵਿਆਖਿਆ ਲਿਖ ਰਿਹਾ। ਉਹਨਾਂ ਸਾਥੀਆਂ ਨੇ 2 ਸਾਲ, 3 ਸਾਲ, 4 ਸਾਲ ਮੈਨੂੰ ਵਾਰ-ਵਾਰ ਪੁੱਛਣਾ ਕਿ ਮਸਕੀਨ ਸਾਹਿਬ, ਤੁਸੀਂ ਉਹ ਜਿਹੜੀ ਕਥਾ ਲਿਖ ਰਹੇ ਸੀ, ਤੁਸੀਂ ਜਿਹੜੀ ਅਰਥ ਲਿਖ ਰਹੇ ਸੀ ਸੱਚੇ ਪਾਤਸ਼ਾਹ ਦੇ ਜਪਜੀ ਸਾਹਿਬ ਦੇ, ਉਹ ਕਿੱਥੇ ਤੱਕ ਪਹੁੰਚੇ ਨੇ? ਕਹਿੰਦੇ ਕੁਝ ਸਾਲ ਬਾਅਦ ਮੈਂ ਪੂਰੇ ਵੀ ਕਰ ਲਏ, ਪਰ ਮੈਂ ਉਹ ਛਪਵਾਏ ਨਹੀਂ। 10 ਸਾਲ ਬਾਅਦ ਇੱਧਰੋਂ ਕਸ਼ਮੀਰ ਵੱਲੋਂ ਕੋਈ ਬੰਦਾ ਆਇਆ, ਉਹ ਕਹਿੰਦਾ, ਮਸਕੀਨ ਸਾਹਿਬ, ਜੇ ਤੁਹਾਡੇ ਕੋਲ ਪੈਸੇ ਘੱਟ ਨੇ ਤਾਂ ਮੈਂ ਸੇਵਾ ਕਰ ਦਿੰਦਾ। ਬੜੇ ਲੋਕਾਂ ਨੇ ਮੈਨੂੰ ਕਿਹਾ ਵੀ ਸਾਨੂੰ ਲਿਖਤੀ ਤੌਰ ਤੇ ਮਿਲ ਜਾਵੇ ਜੇ ਮਸਕੀਨ।